ਪਿਆਰ ਨੂੰ ਹਮੇਸ਼ਾ ਛੁਪਾ ਕੇ ਰੱਖਣਾ ਚਾਹੀਦਾ ਹੈ।
ਹਾਂਜੀ।
ਤੇ ਜਦੋਂ ਆਪਾਂ ਇਦਾਂ ਓਪਨਲੀ ਦੱਸਦੇ ਹਾਂ, ਤੁਹਾਨੂੰ ਕਦੇ ਡਰ ਨਹੀਂ ਲੱਗਿਆ ਯਾਰ ਕਿਸੇ ਦੀ ਨਜ਼ਰ ਲੱਗ ਜੂਗੀ ਵੀ ਯਾਰ ਕੋਈ ਪੁੱਛ ਨਾ ਲਵੇ ਤੁਸੀਂ ਮਿਲੇ ਕਿੱਥੇ?
ਬਾਈ ਬਾਈ ਮੇਰੀ ਜ਼ਿੰਦਗੀ 'ਚ ਨਾ ਭੈੜੀ ਇਹ ਆ, ਸਾਡੀ ਨਜ਼ਰ ਬਹੁਤ ਛੇਤੀ ਲੱਗੀ ਹੈ ਮੈਨੂੰ।
ਹੂੰ।
ਮੈਨੂੰ ਨਾ ਕਹਿ ਲਓ ਜਦੋਂ ਕੋਈ ਮੈਨੂੰ ਕੋਈ ਕਹਿ ਦਿੰਦਾ ਨਾ ਇਹ ਨਾ ਤੂੰ ਮੂੰਹ ਤੇਰਾ ਬੜਾ ਸਾਫ਼ ਜਿਹਾ ਹੋਇਆ ਪਿਆ, ਮੇਰੇ ਦੂਏ ਦਿਨ ਫਿੰਸੀ ਨਿਕਲ ਜਾਂਦੀ ਬਾਈ ਮੂੰਹ ਤੇ। ਨਜ਼ਰਾਂ ਨਜ਼ਰਾਂ ਦਾ ਹੀ ਬਾਈ ਸਾਰਾ ਖੇਡ ਆ।
ਹੂੰ।
ਹੁਣ ਚਲੋ ਪਹਿਲੇ ਤੋਂ ਹੀ ਆਪਾਂ ਕਹਿ ਲਓ ਕਿ ਮਤਲਬ ਜਿਹੜੀ ਸਿੰਮੂ ਸੀਗੀ ਨਾ, ਸਿੰਮੂ ਨੂੰ ਹੁਣ ਪਹਿਲਾਂ ਉਹ ਵੀ ਟਿਕਟੌਕ ਚਲਾਉਂਦੀ ਸੀ, ਹੁਣ ਮੈਂ ਵੀ ਟਿਕਟੌਕ ਚਲਾਉਂਦਾ ਸੀ, ਇੰਸਟਾਗ੍ਰਾਮ ਚਲਾਉਂਦਾ ਸੀ, ਕੁਝ ਵੀ ਕਹਿ ਸਕਦੇ ਸੋਸ਼ਲ ਮੀਡੀਆ ਤੇ ਆਪਾਂ ਐਕਟਿਵ ਸੀਗੇ ਉਸ ਵੇਲੇ ਜਦੋਂ ਆਪਾਂ ਰਿਲੇਸ਼ਨ 'ਚ ਆਏ ਹਨਾ।
ਹੂੰ। ਹੂੰ।
ਫਿਰ ਕਹਿਣ ਦਾ ਮਤਲਬ ਇਹ ਆ, ਮੈਂ ਉੱਤੇ ਕੋਈ ਬੰਦਿਸ਼ ਨਹੀਂ ਲਾਉਣੀ ਸੀ ਕਿ ਤੂੰ ਨਾ ਚਲਾ, ਉਹ ਨਾ ਉਹ ਮੇਰੇ ਤੇ ਬੰਦਿਸ਼ ਲਾਉਣੀ ਚਾਹੁੰਦੀ ਸੀ ਨਾ।
ਹੂੰ।
ਸੋ ਆਪਾਂ ਕਹਿੰਦੇ ਕਿ ਕੋਈ ਚੱਕਰ ਨਹੀਂ, ਤੂੰ ਵੀ ਹੁਣ ਤੂੰ ਵੀ ਹੁਣ ਇਹ ਕੰਮ ਕਰਦੀ ਵੀ ਕੋਈ ਚੱਕਰ ਨਹੀਂ ਕਰੀ ਚੱਲ, ਮੈਂ ਵੀ ਕਰਦਾ ਪਿਆ ਹਨਾ। ਹੁਣ ਜੇ ਆਪਾਂ ਰੋਕਾਂਗੇ ਉਸ ਚੀਜ਼ ਨੂੰ ਕਿ ਤੂੰ ਨਹੀਂ ਕਰਨਾ ਇਹ ਕੰਮ, ਕਿਤੇ ਨਾ ਕਿਤੇ ਦਿਮਾਗ 'ਚ ਖਟਕੂਗਾ ਯਾਰ ਮੈਨੂੰ ਕਿਉਂ ਰੋਕਦਾ ਪਿਆ, ਆਪ ਤਾਂ ਆਪ ਤਾਂ ਇਹ ਇੰਸਟਾਗ੍ਰਾਮ ਚਲਾਉਂਦਾ ਹਨਾ, ਆਪ ਇਹ ਸਾਰੇ ਕੰਮ ਕਰਦਾ, ਮੈਨੂੰ ਮੈਨੂੰ ਕਿਉਂ ਰੋਕਦਾ?
ਹੂੰ। ਬਿਲਕੁਲ। ਹੂੰ। ਬਿਲਕੁਲ।
ਫਿਰ ਆਪਾਂ ਕਿਉਂ ਕੁੜੀ ਨੂੰ ਰੋਕੀਏ ਬਈ?
ਜੀ ਬਿਲਕੁਲ।
ਜੇ ਆਪਾਂ ਆਪ ਇਹ ਚੀਜ਼ ਕਰ ਰਹੇ ਹਾਂ ਤਾਂ ਫਿਰ ਆਪਾਂ ਕੁੜੀ ਨੂੰ ਵੀ ਨਹੀਂ ਰੋਕ ਸਕਦੇ ਬਈ।
ਹੂੰ। ਜੀ, ਅੰਡਰਸਟੈਂਡਿੰਗ ਜ਼ਰੂਰੀ ਹੈ।
ਮੇਰੇ ਮੇਰੇ ਦਿਮਾਗ 'ਚ ਬਈ ਇਹੀ ਹੈ ਕਿ ਜਿਹੜੇ ਮੁੰਡੇ ਮੇਰੇ ਵੀਰ ਭਰਾ ਹੈਗੇ ਵੀ ਆ, ਜਿਹਨੇ ਦਿਮਾਗ 'ਚ ਹੈਗਾ ਕਿ ਪਰ ਰਿਲੇਸ਼ਨ ਨੂੰ ਹਾਈਡ ਰੱਖੋ, ਵਧੀਆ ਚੀਜ਼ ਆ, ਬਟ ਜਿਹਦਾ ਹੁਣ ਪਹਿਲਾਂ ਹੀ ਓਪਨ ਆ ਉਹ ਫਿਰ ਆਪਾਂ ਉਹ ਚੀਜ਼ ਨੂੰ ਆਪਾਂ ਲੁਕੋ ਨਹੀਂ ਸਕਦੇ ਆ ਕਹਿ ਲਓ ਹਨਾ, ਫਿਰ ਲੁਕੋ ਨਹੀਂ ਸਕਦੇ ਆਪਾਂ ਜਦੋਂ ਨਜ਼ਰਾਂ ਤਾਂ ਲੋਕਾਂ ਦੀਆਂ ਬਈ।
ਹੂੰ। ਬਿਲਕੁਲ ਨਹੀਂ
ਇਹ ਬਈ ਰੱਬ ਦੇ ਖੇਡ ਆ। ਹੁਣ ਮੈਂ ਕਹਿੰਦਾ ਏਦਾਂ ਹੀ ਆ, ਜੋ ਰੱਬ ਨੇ ਕਰਨਾ ਬਈ ਉਹ ਕਰ ਹੀ ਦੇਣਾ।
ਕਰ ਹੀ ਦੇਣਾ। ਇੱਕ ਨਾ ਬਾਈ ਜੀ ਵੈਬ ਸੀਰੀਜ਼ ਵਿੱਚ ਇਹਨੂੰ ਚਰਚਾ ਛਿੜੀ ਹੈ ਕਿ ਆ ਰਹੀ ਹੈ ਨਰੂਲਾ ਫੈਮਿਲੀ,
ਹਾਂਜੀ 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 ਵੀਰ, ਉਹ ਆ ਰਹੀ ਹੈ, ਜ਼ਰੂਰ ਆ ਰਹੀ ਹੈ ਬਈ। ਉਹ ਥੋੜੇ ਕੰਮ ਜੇ ਵਿੱਚੋਂ ਫਸੀ ਜਾਂਦੇ ਬਸ, ਉਹ ਵਿੱਚੋਂ ਕਈ ਥੋੜੇ ਜਿਹੇ ਕਰੈਕਟਰ ਰਹਿੰਦੇ ਆ, ਕਈਆਂ ਦੀ ਡਬਿੰਗ ਹੋਣੀ ਰਹਿੰਦੀ ਆ, ਉਹ ਥੋੜੇ ਥੋੜੇ ਨਿੱਕੇ ਨਿੱਕੇ ਜਿਹੇ ਕੰਮ ਬਚੇ ਰਹਿੰਦੇ ਆ।
ਜ਼ਰੂਰ ਆਊਗੀ। ਹੂੰ। ਜੀ। ਹੂੰ ਹੂੰ।
ਬਾਕੀ ਮੈਂ ਨਹੀਂ ਹੈਗਾ ਵੈਬ ਸੀਰੀਜ਼, ਮੈਂ ਨਹੀਂ ਹੈਗਾ।
ਓਹੋ, ਕਿਉਂ ਬਾਈ ਜੀ?
ਨਹੀਂ ਨਹੀਂ ਬਈ, ਮੈਂ ਉਸ ਵੇਲੇ ਸੀਗਾ ਨਹੀਂ, ਰੋਲ ਹੀ ਨਹੀਂ ਸੀਗਾ ਮੇਰਾ ਕੋਈ ਵਿੱਚ।
ਤਾਂ ਵੀ ਕੋਈ ਕੈਰੈਕਟਰ ਤੁਸੀਂ ਦੋਸਤ ਦਾ ਜਾਂ ਕਿਸੇ ਯਾਰ ਮਿੱਤਰ ਦਾ ਕੋਈ?
ਨਹੀਂ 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 ਬਈ, ਮੈਂ ਉਹ ਚੀਜ਼ ਕਰਨੀ ਨਹੀਂ ਚਾਹੁੰਦਾ ਸੀਗਾ ਕਿ ਮਤਲਬ ਕਿ ਆਪਾਂ ਵਿੱਚ ਉਸ ਟਾਈਮ ਦੇ ਵਿੱਚ ਆਪਾਂ ਸੀਗੇ ਨਹੀਂ ਇਨਵੋਲਵਮੈਂਟ, ਸੋ ਫਿਰ ਆਪਾਂ ਉਹ ਚੀਜ਼ ਆਪਾਂ ਦਿਖਾਣੀ ਨਹੀਂ ਵਧੀਆ ਸਮਝੀ ਸਾਰਿਆਂ ਦੀ।
ਹੂੰ। ਹੂੰ।
ਫਿਰ ਆਪਾਂ ਮਿਊਚੁਅਲ ਅੰਡਰਸਟੈਂਡਿੰਗ ਦੇ ਨਾਲ ਆਪਾਂ ਸੋਚਿਆ ਕਿ ਮੈਂ ਨਹੀਂ ਕਰਨਾ ਰੋਲ ਜਾਂ ਫਿਰ ਕੁਝ ਵੀ ਨਾ ਕਰੀ।
ਜੀ।
ਬਸ ਇੰਨਾ ਕੁ ਬਈ। ਹਾਂ, ਪਰ ਆਊਗੀ, ਜਲਦੀ ਆਏਗੀ ਬਈ ਵੈਬ ਸੀਰੀਜ਼ ਵੀ, ਤੁਹਾਨੂੰ ਜਲਦੀ ਦੱਸਾਂਗੇ
ਜਲਦੀ ਫਿਰ ਵੀ ਕੋਈ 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 ਤਰੀਕ ਦੱਸ ਦਿਓ ਵੀ ਇਸ ਤਰੀਕ ਨੂੰ ਆ ਜੂਗੀ।
ਬਈ। ਆਪਾਂ ਨੂੰ ਨਹੀਂ ਪਤਾ ਹਲੇ ਤਰੀਕ, ਜਿਹੜੇ ਬਣਾਉਣ ਦੇ ਉਹਨਾਂ ਨੂੰ ਨਹੀਂ ਪਤਾ ਤਰੀਕ ਕਦੋਂ ਆਉਣੀ ਹੈ।
ਜੀ।
ਹਾਂਜੀ।
ਤੇ ਬਾਈ ਜੀ ਹੋਰ ਅੱਗੇ ਆਪਣੇ ਗੀਤ ਕਿਹੜੇ ਕਿਹੜੇ ਲਾਈਨ ਅਪ ਨੇ?
ਗੀਤ ਵੀਰੇ ਆ ਰਹੇ ਆ ਥੋੜੀ ਜਿਹੀਆਂ, ਇਹ ਕੁਛ ਕਿੱਦਾਂ ਦੇ ਬੰਦਿਆਂ ਨਾਲ ਵੀ ਆ ਰਹੇ ਆ ਜਿਹੜੇ ਤੁਹਾਨੂੰ ਦੇਖ ਕੇ ਵਧੀਆ ਲੱਗੂਗਾ ਕਿ ਹਨਾ ਕਿ ਨਾਮੀ ਬੰਦੇ ਆ ਕੁਛ ਕੁ, ਤੇ ਬਾਕੀ ਤੁਹਾਡੇ ਭਰਾ ਦੇ ਇਕੱਲੇ ਦੇ ਵੀ ਆ ਰਹੇ ਆ, ਤੇ ਬਾਕੀ ਆ ਰਹੇ ਜਲਦੀ ਆ ਰਹੇ ਬਾਈ।
ਹੂੰ। ਹੂੰ।
ਹੁਣ ਪਹਿਲਾਂ ਇੱਕ ਗਾਣਾ ਕੀਤਾ ਸੀ ਮੈਂ, ਇਗਨੋਰ ਕੀਤਾ ਸੀਗਾ, ਸਭ ਨੇ ਰੀਲਾਂ ਤੇ ਵੀ ਬਹੁਤ ਪਿਆਰ ਦਿੱਤਾ ਬਾਈ, ਹੁਣ YouTube ਤੇ ਵੀ ਬਹੁਤ ਪਿਆਰ ਦਿੱਤਾ।
ਹੂੰ।
ਚਲੋ ਮਤਲਬ ਜੋ ਮੈਂ ਸੋਚਿਆ ਸੀ ਉਹਦੇ ਨਾਲੋਂ ਬਹੁਤ ਵੱਧ ਕੇ ਪਿਆਰ ਦਿੱਤਾ।
ਹੂੰ।
ਸੋ ਮੈਂ ਹੁਣ ਇਹੀ ਟਰਾਈ ਕਰੂੰਗਾ ਕਿ ਉਹ ਤੋਂ ਵਧੀਆ ਟਰਾਈ ਕਰੂੰਗਾ ਜਾਂ ਫਿਰ ਉਹਦੇ ਲੈਵਲ ਜਿੰਨਾ ਹੀ ਹੋ ਜਾਵੇ। ਚਲੋ ਬਾਬਾ ਕਿਰਪਾ ਰੱਖੇ, ਇੰਨੀ ਕੁ ਥੋੜੀ ਜਿਹੀ ਆਪਣੇ ਹੋ ਜਾਵੇ, ਬਾਕੀ ਲਿਖ ਸਕੀਏ ਉਹਨਾਂ ਕੁ ਉਹਨਾਂ ਕੁ ਜੋਗਾ।
ਹੂੰ। ਜੀ ਜੀ। ਬਾਈ ਫਿਰ ਜਦੋਂ ਟਿਕਟੌਕ ਆਈ, ਇਸ਼ਾਨ ਕਿੱਥੋਂ ਉੱਠ ਕੇ ਚੰਡੀਗੜ੍ਹ ਆਉਂਦਾ ਹੈ?
ਹਾਂਜੀ ਬਈ, ਫਗਵਾੜਾ ਆਪਣਾ ਬਈ, ਇਹ ਇਹ ਪੈਂਦਾ ਬਈ ਆਪਣੇ ਦੁਆਬੇ 'ਚ ਪੈਂਦਾ ਫਗਵਾੜਾ, ਤੇ ਛੋਟਾ ਜਿਹਾ ਸ਼ਹਿਰ ਆ ਬਈ ਆਪਣਾ, ਤੇ ਜਿੱਥੋਂ ਵੀ ਆਪਾਂ ਇੱਕ ਗਲੀ ਚੋਂ ਨਿਕਲਦੇ ਆ ਦੂਜੇ ਗਲੀ ਸਿਰ ਮਾਰਨਾ ਪੈਂਦਾ ਸਾਨੂੰ।
ਹੂੰ। ਹੂੰ। ਜੀ।
ਇਹ ਤਾਂ ਛੋਟਾ ਜਿਹਾ ਸ਼ਹਿਰ ਆ। ਸਾਰੇ ਸਾਡੇ ਭਰਾ ਭੈਣ ਜਿਹੜੇ ਵੀ ਆ ਸਾਰੇ ਉੱਥੇ ਸਾਨੂੰ ਇੱਕ ਦੂਜੇ ਨੂੰ ਜਾਣਦੇ ਆ, ਸਾਨੂੰ ਨਿੱਕੀ ਨਿੱਕੀ ਗੱਲ ਦਾ ਪਤਾ ਲੱਗ ਜਾਂਦਾ ਬੜੀ ਛੇਤੀ। ਉੱਥੋਂ ਉੱਠ ਕੇ ਆਉਂਦਾ ਸੀ, ਉੱਥੋਂ ਉੱਠ ਕੇ ਆਉਂਦਾ Ishaan Bagga.
ਜੀ।
ਛੋਟਾ ਜਿਹਾ ਸ਼ਹਿਰ ਸੀਗਾ ਉਹ, ਜਿੰਨਾ ਮੈਨੂੰ ਬਹੁਤ ਪਿਆਰ ਹੈ ਬਈ।
ਜੀ।
ਮੈਂ ਕਹਿੰਦਾ ਮਰਦੇ ਦਮ ਤੱਕ ਜਿੱਥੇ ਮਰਜ਼ੀ ਬਹਿ ਜਾਈਏ ਦੁਨੀਆ ਦਾ, ਮੈਂ ਕਹਿੰਦਾ ਜਿੱਥੇ ਮਰਜ਼ੀ ਲੈ ਜਾਵੇ, ਮੈਂ ਕਹਿੰਦਾ ਸਾਨੂੰ ਪਰਮਾਤਮਾ, ਪਰ ਸਾਨੂੰ ਉਹ ਸ਼ਹਿਰ ਨਹੀਂ ਭੁੱਲਣਾ ਜਿੱਥੋਂ ਅਸੀਂ ਵੱਡੇ ਹੋਏ।
ਹੂੰ।